ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਸਵਰਨ ਕਸ਼ੀਰੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੱਤਿਆਨਾਸੀ ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਇੱਕ ਸੱਤਿਆਨਾਸੀ ਹੁੰਦੀ ਹੈ ਔਰ ਜਿਸ ਤਰ੍ਹਾਂ ਇਸ ਤੋਂ ਸੋਨੇ ਜੈਸਾ ਦੁੱਧ ਨਿਕਲਦਾ, ਇਸ ਕਾਰਨ ਇਸ ਨੂੰ ਸਵਰਨ ਕਸ਼ੀਰੀ ਕਿਹਾ ਜਾਂਦਾ ਹੈ ਔਰ ਇਹਦੇ ਚੋਂ ਦੁੱਧ ਨਿਕਲਦਾ ਔਰ ਇਸ ਕਾਰਨ ਇਸ ਨੂੰ ਕਸ਼ੀਰਣੀ ਕਿਹਾ ਜਾਂਦਾ ਹੈ। ਔਰ ਪੀਤ ਪੁਸ਼ਪਾ, ਜਿਸ ਤਰ੍ਹਾਂ ਕਿ ਇਹਦੇ ਫੁੱਲ ਪੀਲੇ ਹੁੰਦੇ ਆ ਔਰ ਕਟੇਰੀ ਹੁੰਦੀ ਹੈ, ਕੰਡਾ ਵਾਲੀ ਹੁੰਦੀ ਹੈ, ਪੀਤ ਪੁਸ਼ਪਾ। ਜਿਸ ਤਰ੍ਹਾਂ ਕਿ ਇਹ ਜਿਹੜੀ ਸਵਰਨ ਕਸ਼ੀਰੀ ਹੈ ਔਰ ਸੱਤਿਆਨਾਸੀ, ਇਸ ਨੂੰ ਗੁਜਰਾਤੀ ਭਾਸ਼ਾ ਵਿੱਚ ਦਾਰੜੀ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਜਿਸ ਤਰ੍ਹਾਂ ਕਿ ਉਤਕਲੇਸ਼, ਜੀ ਮਚਲਾਣਾ, ਦਿਲ ਘਬਰਾਣਾ, ਇਸਦਾ ਆਦਿ ਪ੍ਰਯੋਗ ਕਰਨ ਤੇ ਜੀ ਮਚਲਾਉਣ ਲੱਗ ਜਾਂਦਾ ਹੈ ਔਰ ਦਿਲ ਘਬਰਾਉਣ ਲੱਗ ਜਾਂਦਾ ਹੈ। ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਕਿਰਮੀ ਰੋਗਾਂ ਦਾ ਨਾਸ਼ ਕਰਦੀ ਹੈ ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ, ਕਫ ਬਲਗਮਾਂ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ, ਕਿਰਮੀ ਰੋਗ, ਬਵਾਸੀਰ, ਸੂਜਨ ਔਰ ਰੇਚਕ ਹੁੰਦੀ ਹੈ, ਦਸਤਾਵਰ ਹੁੰਦੀ ਹੈ, ਅਨਾਰ ਰੋਗ ਆਦਿਕ ਔਰ ਕਬਜੀ ਔਰ ਵੇਦਕ ਦਸਤਾਵਰ ਹੁੰਦੀ ਹੈ, ਕਬਜੀ ਦੇ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਜਿਸ ਤਰ੍ਹਾਂ ਸੱਤਿਆਨਾਸੀ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ, ਸੂਜਨ ਔਰ ਕਿਰਮੀ ਰੋਗ, ਜਿਸ ਤਰ੍ਹਾਂ ਕਿ ਫੋੜੇ, ਫੁੰਸੀ, ਜ਼ਖਮ, ਕੰਡੂ ਖੁਜਲੀ, ਖੁਰਕ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਜਿਸ ਤਰ੍ਹਾਂ ਕਿ ਜ਼ਖਮ, ਕੁਸ਼ਟ ਰੋਗ, ਕੋਹੜ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਪਲੀਹਾ, ਤਿੱਲੀ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਪੱਥਰੀ, ਮੂਤਰ ਕ੍ਰਿਸ਼ਾ, ਰੁਕ ਰੁਕ ਕਰ ਪਿਸ਼ਾਬ ਆਣਾ, ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸੂਜਨ, ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ, ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ ਔਰ ਦਸਤਾਵਰ ਹੁੰਦੀ ਹੈ। ਇਹ ਜਿਹੜੀ ਸਵਰਨ ਕਸ਼ੀਰੀ ਹੈ, ਜਿਸ ਤਰ੍ਹਾਂ ਕਫ, ਬਲਗਮ, ਗਰਮੀ ਦੇ ਰੋਗ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ, ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਸਵਰਨ ਕਸ਼ੀਰੀ ਹੈ, ਜੀ ਮਚਲਾਣਾ ਔਰ ਜਿਸ ਤਰ੍ਹਾਂ ਕਿ ਸੂਜਨ ਔਰ ਕਿਰਮੀ ਰੋਗ ਬਵਾਸੀਰ, ਬਾਦੀ ਬਵਾਸੀਰ, ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜੀ ਸਵਰਨ ਕਸ਼ੀਰੀ ਹੈ, ਜਿਸ ਤਰ੍ਹਾਂ ਪ੍ਰਮੇਹ, ਧਾਤੂ ਆਦਿਕ ਰੋਗਾਂ ਦਾ ਵੀ ਨਾਸ਼ ਕਰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ। ਜਿਸ ਤਰ੍ਹਾਂ ਕਿ ਸੀਤਲ ਹੁੰਦੀ ਹੈ ਔਰ ਕਫ, ਬਲਗਮ, ਇਨ ਰੋਗਾਂ ਨਾਲ ਸੰਬੰਧਿਤ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਕਸ਼ੀਰਨੀ ਕਟਕਾ ਤਿਕਤਾ ਰੇਚਨੀ ਸੋਫ ਤਾਪਨੁਤ ਕਿਰਮੀ ਦੋਸ ਕਫ ਗਨਿਚ ਪਿੱਤ ਜਵਰ ਹਰਾਚਸਾ। ਔਰ ਇਹ ਜਿਹੜੀ ਸਵਰਨ ਕਸ਼ੀਰੀ ਹੈ, ਸ੍ਰੇਸ਼ਟ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਕਸ਼ੀਰਨੀ ਕਟਕਾ ਤਿਕਤਾ ਰੇਚਨੀ। ਔਰ ਇਹ ਜਿਹੜੀ ਕਸ਼ੀਰਨੀ ਹੁੰਦੀ ਹੈ, ਜਿਸ ਤਰ੍ਹਾਂ ਕਟੂ ਹੁੰਦੀ ਹੈ, ਕਟਕਾ ਤਿਕਤਾ, ਤਿਕਤ ਕੜਵੀ ਹੁੰਦੀ ਹੈ, ਕਟਕਾ ਤਿਕਤਾ ਰੇਚਨੀ ਰੇਚਕ ਹੁੰਦੀ ਹੈ ਔਰ ਦਸਤਾਵਰ ਹੁੰਦੀ ਹੈ, ਦਸਤ ਲਾਉਣ ਵਾਲੇ ਵਾਲੀ ਹੁੰਦੀ ਹੈ। ਜਿਸ ਤਰ੍ਹਾਂ ਕਬਜ਼ ਆਦਿਕ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਰੇਚਨੀ ਸੋਫ ਤਾਪਨੁਤ, ਔਰ ਸੋਫ ਸੂਜਨ, ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਤਾਪ ਬੁਖਾਰ ਆਦਿਕ ਰੋਗਾਂ ਦਾ ਸ਼ਮਨ ਕਰਦੀ ਹੈ, ਗਰਮੀ ਵਾਲੇ ਬੁਖਾਰ ਦਾ ਨਾਸ਼ ਕਰਦੀ ਹੈ। ਸੋ ਸੋਫ ਤਾਪਨੁਤ ਕਿਰਮੀ ਦੋਸ ਕਫ ਗਨਿਚ, ਔਰ ਕਿਰਮੀ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕੀੜੇ, ਪੇਟ 'ਚ ਕੀੜੇ ਔਰ ਵਿੱਚ ਜ਼ਹਿਰ, ਇਨ ਰੋਗਾਂ ਦਾ ਵੀ ਨਾਸ਼ ਕਰਦੀ ਹੈ। ਕਿਰਮੀ ਦੋਸ ਕਫ ਗਨਿਚ ਪਿੱਤ ਜਵਰ ਹਰਾ ਚਸਾ, ਔਰ ਗਰਮੀ ਦੇ ਬੁਖਾਰ ਤੇ ਇਹ ਨਾਸ਼ ਕਰਦੀ ਹੈ। ਪਿੱਤ ਜਵਰ ਹਰਾ ਚਸਾ ਔਰ ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦੀ ਹੈ। ਇਹ ਜਿਹੜੀ ਸਵਰਨ ਕਸ਼ੀਰੀ ਹੈ ਔਰ ਕੰਡਿਆਂ ਨਾਲ ਭਰੀ ਹੁੰਦੀ ਹੈ ਔਰ ਬਹੁਤ ਜ਼ਿਆਦਾ ਕੰਡੇ ਹੁੰਦੇ ਆ ਔਰ ਇਹਦਾ ਫੁੱਲ ਪੀਲਾ ਹੁੰਦਾ ਹੈ। ਇਸ ਕਾਰਨ ਇਸ ਦਾ ਨਾਮ ਇੱਕ ਪੀਤ ਪੁਸ਼ਪਾ ਵੀ ਹੈ। ਔਰ ਇਸ ਦਾ ਰੰਗ, ਦੁੱਧ ਦਾ ਰੰਗ, ਇਹਦੇ ਚੋਂ ਜਿਹੜਾ ਦੁੱਧ ਨਿਕਲਦਾ ਹੈ ਔਰ ਉਸ ਦਾ ਰੰਗ ਜਿਸ ਤਰ੍ਹਾਂ ਕਿ ਪੀਲਾ ਹੁੰਦਾ, ਸੋਨੇ ਵਰਗਾ ਹੁੰਦਾ ਹੈ। ਇਸ ਕਾਰਨ ਇਸ ਨੂੰ ਸਵਰਨ ਕਸ਼ੀਰੀ ਕਿਹਾ ਜਾਂਦਾ ਹੈ ਸੰਸਕ੍ਰਿਤ ਵਿੱਚ ਔਰ ਕਸ਼ੀਰਨੀ ਕਿਹਾ ਜਾਂਦਾ ਹੈ। ਇਹਦੇ ਚੋਂ ਦੁੱਧ ਨਿਕਲਦਾ ਹੈ, ਇਸ ਕਾਰਨ ਇਸ ਨੂੰ ਕਸ਼ੀਰਨੀ ਕਿਹਾ ਜਾਂਦਾ ਹੈ। ਇਹ ਜਿਹੜੀ ਸਵਰਨ ਕਸ਼ੀਰੀ ਹੈ, ਯਾਨੀ ਸੱਤਿਆਨਾਸੀ ਹੈ, ਔਰ ਇਹਦੇ ਬੀਜ ਵੀ ਕਾਲੇ ਹੁੰਦੇ ਹੈ ਔਰ ਸ੍ਰੇਸ਼ਟ ਹੁੰਦੀ ਹੈ। ਔਰ ਇਹ ਦੋ ਕਿਸਮ ਦੀ ਹੁੰਦੀ ਹੈ, ਇੱਕ ਦੇ ਫੁੱਲ ਚਿੱਟੇ ਹੁੰਦੇ ਹੈ ਔਰ ਸਵਰਨ ਕਸ਼ੀਰੀ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਇਹਦਾ ਪ੍ਰਯੋਗ ਸਿਰਫ ਵੈਦ ਵਿਦਵਾਨ ਹੀ ਕਰ ਸਕਦਾ ਹੈ। ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ ਔਰ ਇਹਦਾ ਪ੍ਰਯੋਗ ਵੀ ਨਹੀਂ ਕਰ ਸਕਦਾ। ਔਰ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ ਔਰ ਜਿਸ ਤਰ੍ਹਾਂ ਕਿ ਕਿਸ ਜੜੀ ਬੂਟੀ ਦੀ ਜਾਣਕਾਰੀ ਪ੍ਰਾਪਤ ਕਰਨੀ ਹੋ, ਕਮੈਂਟ ਕਰਕੇ ਬਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।